ਜੈਤੋ 'ਚ ਪੱਤਰਕਾਰ ਮਨਿੰਦਰ ਸਿੱਧੂ ਦਾ ਪੁਤਲਾ ਫੂਕਿਆ ਗਿਆ ਤੇ ਹਾਸੋਹੀਣੀ ਗੱਲ ਇਹ ਰਹੀ ਕਿ ਪੁਤਲਾ ਫੂਕਣ ਵਾਲੇ ਕੋਈ ਹੋਰ ਨਹੀਂ, ਆਮ ਆਦਮੀ ਪਾਰਟੀ ਦੇ ਜੈਤੋ ਹਲਕੇ ਦੇ ਅਹੁਦੇਦਾਰ ਵੱਡੀ ਗਿਣਤੀ 'ਚ ਸਨ। ਅੱਜ ਤੱਕ ਸੱਤਾ ਧਿਰ ਦੇ ਖਿਲਾਫ ਧਰਨੇ ਲੱਗਦੇ, ਪੁਤਲੇ ਫੂਕੇ ਜਾਣੇ ਤਾਂ ਸੁਣੇ ਸੀ, ਪਰ ਸੱਤਰ ਸਾਲਾਂ 'ਚ ਸ਼ਾਇਦ ਪਹਿਲੀ ਵਾਰੀ ਹੋਇਆ ਹੋਣਾ ਕਿ ਪੰਜਾਬ 'ਚ ਸੱਤਾ ਹੰਢਾ ਰਹੀ ਆਪ ਪਾਰਟੀ ਦੇ ਵਰਕਰਾਂ ਨੂੰ ਪੰਜਾਬ ਦੇ ਹੀ ਪੱਤਰਕਾਰ ਦਾ ਪੁਤਲਾ ਫੂਕਣਾ ਪਿਆ। ਕੀ ਗੱਲ ਭਾਈ, ਮਨਿੰਦਰ ਕੋਈ ਸੁਪਰੀਮ ਪਾਵਰ ਏ ਜਾਂ ਫਿਰ ਕਿਸੇ ਐਸੀ ਪੋਸਟ ਤੇ ਹੈ ਜਿਸ ਨੂੰ ਸੱਤਾ ਧਿਰ ਪਾਰਟੀ ਹੱਥ ਨਹੀਂ ਪਾ ਸਕਦੀ ਜੇਕਰ ਉਹ ਕੁਝ ਗਲਤ ਕਰ ਰਿਹਾ ਹੈ? ਕਿਉਂਕਿ ਸੂਬੇ ਦੀ ਸੱਤਾ ਧਿਰ ਤਾਂ ਕੇਂਦਰ ਦੇ ਖਿਲਾਫ ਉਸ ਵੇਲੇ ਪ੍ਰਦਰਸ਼ਨ ਕਰਦੀ ਦਿਖਾਈ ਦਿੰਦੀ ਹੈ ਜਿਸ ਵੇਲੇ ਸੂਬੇ ਦੀ ਸੱਤਾ ਧਿਰ ਨੂੰ ਇਹ ਲੱਗਦਾ ਹੈ ਕਿ ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ ਹੈ, ਜੈਸਾ ਪਾਣੀਆਂ ਦੇ ਮਸਲੇ ਤੇ ਹੋਇਆ, ਜੈਸਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਹੋਇਆ। ਜੈਤੋ ਦੇ ਐਮਐਲਏ ਅਮੋਲਕ ਸਿੰਘ ਨੇ ਇਸ ਮਸਲੇ ਤੇ ਲੋਕ ਆਵਾਜ਼ ਟੀਵੀ ਨੂੰ ਪੱਖ ਦਿੱਤਾ ਤਾਂ ਉਹ ਇਹ ਕਹਿੰਦੇ ਨਜ਼ਰ ਆਏ ਕਿ ਮੈਂ ਇਹ ਪੁਤਲਾ ਫੂਕ ਪ੍ਰਦਰਸ਼ਨ ਨਹੀਂ ਕਰਵਾਇਆ। ਹੁਣ ਇੱਥੇ ਐਮਐਲਏ ਸਾਹਿਬ ਦੇ ਜੇਕਰ ਇਸ ਪੱਖ ਨੂੰ ਸੱਚ ਮੰਨੀਏ ਤਾਂ ਫਿਰ ਕੀ ਜੈਤੋ ਹਲਕੇ ਦੇ ਆਪ ਵਰਕਰ ਅਹੁਦੇਦਾਰ ਐਮਐਲਏ ਜੈਤੋ ਤੋਂ ਬਾਗੀ ਨੇ? ਕੀ ਐਮਐਲਏ ਜੈਤੋ ਦੀ ਉਹਨਾਂ ਤੇ ਨਹੀਂ ਚੱਲਦੀ, ਜਾਂ ਫਿਰ ਉਹ ਐਮਐਲਏ ਜੈਤੋ ਨੂੰ ਟਿੱਚ ਜਾਣਦੇ ਨੇ? ਜਾਂ ਫਿਰ ਇਹ ਮੰਨੀਏ ਕਿ ਐਮਐਲਏ ਜੈਤੋ ਦੇ ਹਲਕੇ 'ਚ ਕੀ ਹੋ ਰਿਹਾ ਏ ਇਸ ਦਾ ਐਮਐਲਏ ਸਾਹਿਬ ਨੂੰ ਪਤਾ ਤੱਕ ਨਹੀਂ? ਪਰ ਇਹ ਗੱਲ ਅਸੰਭਵ ਲੱਗਦੀ ਹੈ ਕਿਉਂਕਿ ਇਸ ਪ੍ਰਦਰਸ਼ਨ ਪ੍ਰਦਰਸ਼ਨ ਦੇ ਵਿੱਚ ਜਿਹੜੇ ਵਿਅਕਤੀ ਦੇਖੇ ਗਏ ਉਹ ਐਮਐਲਏ ਜੈਤੋ ਦੇ ਬੇਹੱਦ ਕਰੀਬੀ ਸਨ। ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਮੈਂ ਤੁਹਾਨੂੰ ਗਿਣਵਾ ਦਿੰਦਾ ਹਾਂ। ਇਹ ਨੇ ਟਰੱਕ ਯੂਨੀਅਨ ਜੈਤੋ ਦੇ ਪ੍ਰਧਾਨ ਹਰਸਿਮਰਨ ਮਲਹੋਤਰਾ, ਜਿਹੜੇ ਤੁਹਾਨੂੰ ਐਮਐਲਏ ਸਾਹਿਬ ਦੀਆਂ ਤਾਰੀਫਾਂ ਦੇ ਪੁਲ ਪੁਲ ਬਣਦੇ ਅਕਸਰ ਕਿਸੇ ਨਾ ਕਿਸੇ interview 'ਚ ਮਿਲ ਜਾਣਗੇ। ਤੇ ਇਹ ਨੇ ਪੀਏਡੀਬੀ ਸਹਿਕਾਰੀ ਸਭਾ ਦੇ ਚੇਅਰਮੈਨ ਗੋਵਿੰਦਰ ਸਿੰਘ ਵਾਲੀਆ, ਇਹ ਨੇ ਨਗਰ ਕੌਂਸਲ ਜੈਤੋ ਦੇ ਪ੍ਰਧਾਨ ਡਾਕਟਰ ਹਰੀਸ਼ ਚੰਦਰ, ਇਹ ਨੇ ਮਾਰਕੀਟ ਕਮੇਟੀ ਜੈਤੋ ਦੇ ਪ੍ਰਧਾਨ ਡਾਕਟਰ ਲక్ష్ਮਣ ਸ਼ਰਮਾ ਭਗਤੂਆਣਾ। ਹੁਣ ਇਹ ਲੋਕ ਆਪ ਮੁਹਾਰੇ ਇਸ ਪ੍ਰਦਰਸ਼ਨ 'ਚ ਆਏ ਜਾਂ ਫਿਰ ਕਿਸੇ ਵੱਲੋਂ ਇਹਨਾਂ ਨੂੰ ਭੇਜਿਆ ਗਿਆ, ਇਹ ਤਾਂ ਇਹ ਲੋਕ ਖੁਦ ਜਾਣਦੇ ਨੇ। ਚਲੋ ਇੱਥੇ ਆਪਾਂ ਇੱਕ ਗੱਲ ਹੋਰ ਮੰਨ ਲਈਏ ਕਿ ਜੈਤੋ ਹਲਕੇ 'ਚ ਮਨਿੰਦਰ ਕੁਝ ਗਲਤ ਕਰ ਰਿਹਾ ਸੀ ਤੇ ਇਹਨਾਂ ਆਪ ਵਰਕਰਾਂ ਨੇ ਹਲਕੇ ਦੀ ਭਲਾਈ ਦੇ ਲਈ ਪ੍ਰਦਰਸ਼ਨ ਕੀਤਾ ਤਾਂ ਜੋ ਮਨਿੰਦਰ ਦੀਆਂ ਉਹਨਾਂ ਗਤੀਵਿਧੀਆਂ ਨੂੰ ਜੱਗ ਜ਼ਾਹਰ ਕੀਤਾ ਜਾਵੇ। ਤਾਂ ਫਿਰ ਕੀ ਇਹਨਾਂ ਹਲਕਾ ਹਮਾਇਤੀਆਂ ਨੂੰ ਇਹ ਨਹੀਂ ਪਤਾ ਕਿ ਜੈਤੋ ਦੇ ਹਸਪਤਾਲ 'ਚ ਡਾਕਟਰ ਤੱਕ ਨਹੀਂ ਹੈ, ਇੱਥੇ ਡਾਕਟਰ ਨਾ ਲਿਆਉਣ ਵਾਲੇ ਜ਼ਿੰਮੇਵਾਰ ਵਿਅਕਤੀ ਦਾ ਪੁਤਲਾ ਫੂਕਿਆ ਜਾਵੇ? ਕੀ ਇਹਨਾਂ ਹਲਕਾ ਹਮਾਇਤੀਆਂ ਨੂੰ ਇਹ ਨਹੀਂ ਪਤਾ ਕਿ ਪਿਛਲੇ ਦਿਨਾਂ 'ਚ ਚਿੱਟੇ ਦੇ ਨਾਲ ਹਲਕਾ ਜੈਤੋ 'ਚ ਕਿੰਨੀਆਂ ਮੌਤਾਂ ਹੋਈਆਂ ਤੇ ਉਹਦੇ 'ਚ ਜਿਹੜਾ ਜ਼ਿੰਮੇਵਾਰ ਏ ਉਸ ਦਾ ਪੁਤਲਾ ਫੂਕਿਆ ਜਾਵੇ? ਕੀ ਇਹਨਾਂ ਹਲਕਾ ਹਮਾਇਤੀਆਂ ਨੂੰ ਇਹ ਨਹੀਂ ਪਤਾ ਕਿ ਬਾਰਿਸ਼ਾਂ ਵੇਲੇ ਜੈਤੋ ਦਰਿਆ ਦਾ ਰੂਪ ਧਾਰ ਲੈਂਦਾ ਏ, ਇਸ ਦੀ ਨਿਕਾਸੀ ਦਾ ਪ੍ਰਬੰਧ ਨਾ ਕਰਨ ਵਾਲੇ ਜ਼ਿੰਮੇਵਾਰ ਵਿਅਕਤੀ ਦਾ ਪੁਤਲਾ ਫੂਕਿਆ ਜਾਵੇ? ਵੈਸੇ ਲੋਕ ਹਲਕਾ ਹਮਾਇਤੀ ਤਾਂ ਨਹੀਂ ਲੱਗਦੇ, ਹਾਂ ਪਰ ਐਮਐਲਏ ਜੈਤੋ ਦੇ ਹਮਾਇਤੀ ਜ਼ਰੂਰ ਲੱਗਦੇ ਨੇ, ਕਿਉਂਕਿ ਲੰਘੀ ਦੋ ਜੂਨ ਨੂੰ ਐਮਐਲਏ ਅਮੋਲਕ ਸਿੰਘ ਦਾ ਪੁਤਲਾ ਕੁਝ ਪੱਤਰਕਾਰਾਂ ਤੇ ਜਥੇਬੰਦੀਆਂ ਦੇ ਵੱਲੋਂ ਫੂਕਿਆ ਗਿਆ। ਹੁਣ ਇੱਥੇ ਸਮਝ ਇਹ ਨਹੀਂ ਲੱਗਦੀ ਕਿ ਐਮਐਲਏ ਅਮੋਲਕ ਦਾ ਪੁਤਲਾ ਫੂਕਣ ਦੇ ਵਿਰੋਧ 'ਚ ਮਨਿੰਦਰ ਦਾ ਪੁਤਲਾ ਕਿਉਂ ਫੂਕਿਆ ਗਿਆ। ਇੱਥੇ ਸਿਰਫ ਮਨਿੰਦਰ ਹੀ ਨਹੀਂ, ਮਨਿੰਦਰ ਦੇ ਨਾਲ ਦੋ ਹੋਰ ਪੱਤਰਕਾਰ ਭਰਾਵਾਂ ਦੇ ਪੁਤਲੇ ਫੂਕੇ ਗਏ।
ਜਿਨ੍ਹਾਂ ਦੇ ਵਿੱਚੋਂ ਇੱਕ ਹੁਕਮ ਚੰਦ ਨੇ, ਜਿਨ੍ਹਾਂ ਦੇ ਉੱਪਰ ਪਿਛਲੇ ਦਿਨਾਂ ਪਰਚਾ ਦਰਜ ਹੋਇਆ, ਤੇ ਇੱਕ ਜੈਤੋ ਦੇ ਚੈਨਲ ਸੱਚ ਦੀ ਪੜਤਾਲ ਚਲਾਉਣ ਵਾਲੇ ਵੀਰ ਨੇ। ਚਲੋ ਇੱਥੇ ਪੱਤਰਕਾਰ ਹੁਕਮ ਚੰਦ ਦੀ ਵਿਰੋਧਤਾ ਤਾਂ ਸਮਝ ਆਉਂਦੀ ਹੈ, ਕਿਉਂਕਿ ਹੁਕਮ ਚੰਦ ਦੇ ਹੱਕ ਦੇ ਵਿੱਚ ਆਏ ਪੱਤਰਕਾਰਾਂ ਤੇ ਜਥੇਬੰਦੀਆਂ ਨੇ ਐਮਐਲਏ ਅਮੋਲਕ ਸਿੰਘ ਦਾ ਪੁਤਲਾ ਫੂਕਿਆ ਸੀ। ਪਰ ਜਿਹੜੇ ਇਹ ਦੂਸਰੇ ਦੋ ਪੱਤਰਕਾਰ ਨੇ, ਇਹਨਾਂ ਦਾ ਪੁਤਲਾ ਫੂਕ ਪ੍ਰਦਰਸ਼ਨ ਕਿਉਂ ਹੋਇਆ? ਇਹ ਵੱਡੇ ਸਵਾਲੀਆ ਚਿੰਨ੍ਹ ਸੱਤਾ ਧਿਰ ਦੇ ਉੱਪਰ ਖੜੇ ਕਰਦਾ ਹੈ। ਜਾਂ ਫਿਰ ਇਹ ਮੰਨ ਕੇ ਚੱਲੀਏ ਕਿ ਲੋਕ ਪੱਖੀ ਗੱਲ ਕਰਨ ਵਾਲੇ ਪੱਤਰਕਾਰਾਂ ਦੀ ਆਵਾਜ਼ ਦੱਬਣ ਦਾ ਹੁਣ ਇਹ ਕੋਈ ਨਵਾਂ ਢੰਗ ਤਰੀਕਾ ਹੈ? ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।